ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਫ਼ਰਵਰੀ ਮਹੀਨੇ ਵਿੱਚ ਜੋ ਵੀ ਮਨੁੱਖ ਇਹ ਕੰਮ ਕਰਦਾ ਹੈ, ਉਸ ਦੀ ਹਰ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਉਹ ਕਿਹੜਾ ਕੰਮ ਹੈ ਜਿਸ ਨੂੰ ਕਰਨ ਨਾਲ ਤੁਹਾਡੀ ਹਰ ਇੱਛਾ ਪੂਰੀ ਹੋ ਸਕਦੀ ਹੈ? ਇਹ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਇਸ ਕਹਾਣੀ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ ਅਤੇ ਸਮਝਣਾ। ਤਾਂ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਦੋ ਸੇਠ ਭਰਾ ਰਿਹਾ ਕਰਦੇ ਸੀ। ਕਹਿੰਦੇ ਹੌਲੀ ਹੌਲੀ ਸਮਾਂ ਲੰਘਿਆ, ਦੋਨਾਂ ਦਾ ਵਿਆਹ ਹੋ ਗਿਆ। ਫਿਰ ਦੋਨਾਂ ਦੇ ਘਰ ਹੀ ਇੱਕ ਇੱਕ ਪੁੱਤਰ ਨੇ ਜਨਮ ਲਿਆ। ਕਹਿੰਦੇ ਹੌਲੀ ਹੌਲੀ ਜਦੋਂ ਸਮਾਂ ਆਪਣੀ ਚਾਲ ਚੱਲਦਾ ਗਿਆ, ਦੋਵਾਂ ਦੇ ਜਿਹੜੇ ਪੁੱਤ ਸੀ ਉਹ ਵੱਡੇ ਹੋ ਗਏ। ਇੱਕ ਦਿਨ ਛੋਟੇ ਭਰਾ ਦੇ ਪੁੱਤ ਨੇ ਵੱਡੇ ਭਰਾ ਦੇ ਪੁੱਤ ਨੂੰ ਮਾਰ ਕੇ ਤੇ ਕਹਿੰਦੇ ਪਿੰਡ ਦੀ ਜੂਹ ਤੋਂ ਬਾਹਰ ਸੁੱਟ ਦਿੱਤਾ। ਸਵੇਰ ਹੋਈ ਤੇ ਉੱਚੀ ਉੱਚੀ ਰੌਲਾ ਪਾਉਣ ਲੱਗ ਪਿਆ। ਕਹਿਣ ਲੱਗਾ ਕਿ ਮੇਰੇ ਭਰਾ ਨੂੰ ਕਿਸੇ ਨੇ ਮਾਰ ਦਿੱਤਾ ਹੈ। ਲੋਕਾਂ ਸਾਹਮਣੇ ਬੜੇ ਪਖੰਡ ਕੀਤੇ। ਕਹਿੰਦੇ ਵੱਡਾ ਸੇਠ ਹੁਣ ਇਹ ਗੱਲ ਨੂੰ ਜਰ ਨਾ ਸਕਿਆ। ਪੁੱਤ ਦੇ ਵਿਯੋਗ 'ਚ ਕਿਵੇਂ ਪਾਗਲ ਹੀ ਹੋ ਗਿਆ ਹੋਵੇ। ਕਹਿੰਦੇ ਨਗਰ ਤੋਂ ਬਾਹਰ ਇੱਕ ਸੰਤ ਰਿਹਾ ਕਰਦੇ ਸਨ। ਉਹ ਵੱਡਾ ਸੇਠ ਭੱਜ ਕੇ ਤੇ ਉਹਨਾਂ ਦੇ ਕੋਲ ਗਿਆ। ਜਾ ਕੇ ਸੰਤ ਫਕੀਰ ਨੂੰ ਸਾਰੀ ਗੱਲ ਦੱਸੀ ਕਿ ਕਿਸੇ ਨੇ ਮੇਰੇ ਪੁੱਤ ਨੂੰ ਪਿੰਡ ਦੀ ਜੂਹ ਤੋਂ ਬਾਹਰ ਮਾਰ ਕੇ ਸੁੱਟ ਦਿੱਤਾ ਹੈ। ਮੈਂ ਆਪਣੇ ਪੁੱਤ ਦਾ ਵਿਯੋਗ ਨਹੀਂ ਸਹਿਣ ਕਰ ਸਕਦਾ। ਇਹ ਸਾਰੀ ਧਨ ਸੰਪਦਾ ਉਸੇ ਦੇ ਲਈ ਹੈ। ਮੈਂ ਸਾਰਾ ਕੁਝ ਦੇ ਦੇਵਾਂਗਾ, ਮੇਰੇ ਪੁੱਤ ਨੂੰ ਤੁਸੀਂ ਜਿੰਦਾ ਕਰ ਦਿਓ। ਸੰਤ ਫਕੀਰ ਨੇ ਕੁਝ ਸਮੇਂ ਅੱਖਾਂ ਬੰਦ ਕਰਕੇ ਫਿਰ ਅੱਖਾਂ ਖੋਲ੍ਹੀਆਂ ਤੇ ਕਹਿਣ ਲੱਗਾ, ਤੇਰਾ ਪੁੱਤ ਜਿੰਦਾ ਹੋ ਸਕਦਾ ਹੈ ਤੇ ਆਪਣੇ ਮੂੰਹੋਂ ਹੀ ਦੱਸੇਗਾ ਕਿ ਉਸ ਦੀ ਜਾਨ ਕਿਸ ਨੇ ਲਈ ਸੀ। ਉਹਦੇ ਲਈ ਹੁਣ ਸੇਠ ਕਹਿੰਦਾ ਕਿ ਮੈਨੂੰ ਕੀ ਕਰਨਾ ਹੋਵੇਗਾ? ਕਹਿੰਦੇ ਉਹਦੇ ਲਈ ਤੈਨੂੰ ਇੱਕ ਗਾਂ ਦੇ ਕੋਲੋਂ ਆਪਣੇ ਪੁੱਤਰ ਦੇ ਪੈਰ ਚਟਾਉਣੇ ਪੈਣਗੇ। ਉਹ ਗਾਂ ਆ ਕੇ ਜਿਵੇਂ ਹੀ ਤੇਰੇ ਪੁੱਤ ਦੇ ਪੈਰਾਂ ਨੂੰ ਜੀਭ ਲਾਵੇਗੀ ਤੇ ਤੇਰਾ ਪੁੱਤ ਜਿੰਦਾ ਹੋ ਜਾਏਗਾ। ਕਹਿੰਦਾ ਜੀ ਮੈਂ ਹੁਣੇ ਗਾਂ ਲੈ ਆਉਣਾ ਹਾਂ। ਉਹਨਾਂ ਸੰਤ ਫਕੀਰ ਜੀ ਕਹਿੰਦੇ ਗਾਂ ਐਵੇਂ ਦੀ ਚਾਹੀਦੀ ਹੈ, ਨਾ ਜਵਾਨ ਹੋਵੇ ਨਾ ਬੁੱਢੀ ਹੋਵੇ, ਰੰਗ ਲਾਲ ਹੋਵੇ, ਉੱਤੇ ਡੱਬੀਆਂ ਹੋਣ।
ਐਵੇਂ ਦੀ ਗਾਂ ਹੋਵੇ ਜਿਸ ਤੋਂ ਕਦੀ ਕੋਈ ਸੇਵਾ ਨਾ ਲਈ ਗਈ ਹੋਵੇ ਤੇ ਨਾ ਹੀ ਕਦੀ ਭਾਰ ਢੋਇਆ ਗਿਆ ਹੋਵੇ। ਕਿਉਂਕਿ ਪੁਰਾਣੇ ਸਮਿਆਂ ਵਿੱਚ ਕੋਹਲੂ ਚੱਲਿਆ ਕਰਦੇ ਸਨ ਤੇ ਉਦੋਂ ਡੰਗਰ ਤੇ ਉਦੋਂ ਡੰਗਰਾਂ ਨੂੰ ਕੋਹਲੂ ਤੇ ਲਗਾਇਆ ਕਰਦੇ ਸਨ। ਉਹ ਕਹਿੰਦਾ, ਜੀ ਠੀਕ ਹੈ। ਹੁਣ ਉਹ ਸੇਠ ਨੇ ਸਾਰੇ ਪਾਸੇ ਇਹ ਐਲਾਨ ਕਰ ਦਿੱਤਾ ਵੀ ਜੋ ਐਵੇਂ ਦੀ ਗਾਂ ਵੀ ਮੈਨੂੰ ਲਿਆ ਕੇ ਦੇਵੇਗਾ ਨਾ, ਉਹਨੂੰ ਵੀ ਆਪਣੇ ਧਨ ਸੰਪਦਾ ਦਾ ਹਿੱਸਾ ਦੇਵਾਂਗਾ। ਕਹਿੰਦੇ ਹੁਣ ਸਾਰੇ ਪਾਸਿਓਂ ਗਾਂ ਨੂੰ ਲੱਭਣ ਲੱਗ ਪਏ। ਸੇਠ ਨੇ ਪਾਣੀ ਦੀ ਤਰ੍ਹਾਂ ਪੈਸਾ ਬਹਾ ਦਿੱਤਾ ਵੀ ਉਹ ਗਾਂ ਲੱਭ ਜਾਵੇ। ਉਥੋਂ ਥੋੜ੍ਹੀ ਦੂਰ ਤੇ ਇੱਕ ਨਗਰ ਸੀ। ਕਹਿੰਦੇ ਕੁਝ ਸਾਲ ਪਹਿਲਾਂ ਉਸ ਨਗਰ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸੀ। ਉਹ ਪਤੀ ਪਤਨੀ ਹਮੇਸ਼ਾ ਨੇਕੀ ਹੀ ਕਰਦੇ ਸੀ, ਚੰਗੇ ਹੀ ਕੰਮ ਕਰਿਆ ਕਰਦੇ ਸਨ। ਘਰ ਗਰੀਬੀ ਸੀ, ਪਰ ਫਿਰ ਵੀ ਉਹ ਚੰਗੇ ਹੀ ਕੰਮ ਕਰਦੇ ਸਨ। ਕਹਿੰਦੇ ਉਹ ਗਾਂ ਨੇ ਨਾ ਇੱਕ ਵੱਛੀ ਦਿੱਤੀ। ਕਹਿੰਦੇ ਜਦੋਂ ਵੱਛੀ ਦਿੱਤੀ, ਕਹਿੰਦੇ ਉਹ ਉਸ ਵੱਛੀ ਨੂੰ ਜੰਗਲ ਦੇ ਵਿੱਚ ਛੱਡ ਆਇਆ, ਨਾਲੇ ਕਹਿ ਕੇ ਆਇਆ, ਹੇ ਪਰਮਾਤਮਾ, ਵੀ ਇਹ ਮੈਂ ਤੇਰੇ ਹਵਾਲੇ ਕੀਤੀ ਹੈ, ਤੂੰ ਐਸਾ ਕੋਈ ਚਮਤਕਾਰ ਕਰੀਂ ਵੀ ਜਦੋਂ ਵੱਡੀ ਹੋਵੇ ਤੇ ਮੇਰੇ ਪੁੱਤ ਦੇ ਜਨਮਾਂ ਜਨਮਾਂ ਦੀ ਗਰੀਬੀ ਦੂਰ ਕਰ ਦਵੀਂ। ਇੰਨਾ ਕਹਿ ਕੇ ਤੇ ਘਰ ਆ ਗਿਆ। ਘਰ ਆਇਆ ਤੇ ਉਹਨੇ ਆਪਣੀ ਘਰ ਵਾਲੀ ਨੂੰ ਸਾਰੀ ਗੱਲ ਦੱਸੀ ਵੀ ਐਵੇਂ ਇਹਦੀ ਬੱਚੀ ਮੈਂ ਜੰਗਲ 'ਚ ਛੱਡ ਕੇ ਆਇਆ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਕੇ ਆਇਆ ਵਾਂ ਵੀ ਜਦੋਂ ਇਹ ਵੱਡੀ ਹੋਵੇ ਤੇ ਮੇਰੇ ਪੁੱਤ ਦੀ ਜਨਮਾਂ ਜਨਮਾਂ ਦੀ ਗਰੀਬੀ ਦੂਰ ਕਰ ਦਵੀਂ। ਕਹਿੰਦੀ, ਜੀ ਠੀਕ ਹੈ। ਕਹਿੰਦਾ, ਮੈਂ ਰਵਾਂ ਜਾਂ ਨਾ ਰਵਾਂ, ਪਰ ਮੇਰਾ ਪੁੱਤ ਜਦੋਂ ਪੁੱਛੇ ਮੇਰਾ ਪਿਓ ਮੇਰੇ ਲਈ ਕੀ ਛੱਡ ਕੇ ਗਿਆ ਹੈ, ਤਾਂ ਤੂੰ ਉਦੋਂ ਉਸ ਵੱਛੀ ਬਾਰੇ ਦੱਸੀਂ, ਕੋਈ ਸਮਾਂ ਲੈ ਕੇ ਉਹ ਜਿਹੜਾ ਬਾਪ ਅਕਾਲ ਚਲਾਣਾ ਕਰ ਗਿਆ। ਹੌਲੀ ਹੌਲੀ ਉਹਨੇ ਆਪਣੇ ਪੁੱਤ ਨੂੰ ਵੱਡਾ ਕੀਤਾ। ਕਹਿੰਦੇ ਜਦੋਂ ਹੋਸ਼ ਸੰਭਾਲੀ ਤਾਂ ਉਹਨੇ ਪੁੱਛਣਾ ਸ਼ੁਰੂ ਕੀਤਾ ਵੀ ਮਾਂ, ਮੇਰਾ ਪਿਓ ਮੇਰੇ ਲਈ ਕੀ ਛੱਡ ਕੇ ਗਿਆ? ਕਹਿੰਦੀ, ਪੁੱਤ ਤੇਰੇ ਲਈ ਨਾ ਇੱਕ ਵੱਛੀ ਛੱਡ ਕੇ ਗਿਆ ਹੈ। ਉਹ ਕਹਿੰਦਾ, ਵੱਛੀ ਛੱਡਣੀ ਸੀ, ਹੋਰ ਨਹੀਂ ਕੁਝ ਛੱਡ ਕੇ ਗਿਆ? ਕਹਿੰਦੀ, ਪੁੱਤ ਉਹ ਵੱਛੀ ਤੇਰੇ ਜਨਮਾਂ ਜਨਮਾਂ ਦੀ ਗਰੀਬੀ ਦੂਰ ਕਰ ਦੇਵੇਗੀ। ਕਹਿੰਦੇ ਫਿਰ ਉਹ ਕਹਿੰਦਾ, ਫਿਰ ਉਹ ਵੱਛੀ ਕਿੱਥੇ ਮਿਲੇਗੀ? ਤੇ ਉਹ ਕਹਿੰਦੀ, ਪੁੱਤ ਉਹ ਗਾਂ ਬਣ ਗਈ ਹੈ, ਜਾ ਕੇ ਤੁਹਾਨੂੰ ਨਾ ਤਾਂ ਉਹ ਤੇਰੇ ਕੋਲ ਆ ਜਾਵੇਗੀ। ਕਹਿੰਦਾ, ਠੀਕ ਹੈ। ਉਹ ਜੰਗਲ ਜਾਂਦਾ, ਉੱਥੇ ਜਾ ਕੇ ਆਵਾਜ਼ਾਂ ਲਗਾਉਂਦਾ ਵੀ ਹੇ ਪਰਮਾਤਮਾ, ਮੇਰੇ ਪਿਓ ਨੇ ਵੱਛੀ ਤੇਰੇ ਹਵਾਲੇ ਕੀਤੀ ਸੀ, ਉਹ ਵੱਛੀ ਮੈਨੂੰ ਵਾਪਸ ਕਰ ਦੇ ਤੇ ਮੇਰੇ ਜਨਮਾਂ ਜਨਮਾਂ ਦੀ ਗਰੀਬੀ ਦੂਰ ਕਰ ਦੇ।
ਕਹਿੰਦੇ ਜਿਵੇਂ ਉਹਨੇ ਇਹ ਗੱਲ ਕਹੀ ਤਾਂ ਉਹ ਗਾਂ ਉਹਦੇ ਕੋਲ ਆ ਗਈ। ਉਹ ਗਾਂ ਨੂੰ ਵੇਖ ਕੇ ਸੱਚੀਂ ਬੜਾ ਹੈਰਾਨ ਹੋਇਆ ਵੀ ਉਹ ਬੜੀ ਸੋਹਣੀ ਸੀ। ਕਹਿੰਦੇ ਘਰ ਲੈ ਕੇ ਆਇਆ। ਮਾਂ ਕਹਿੰਦੀ, ਪੁੱਤ, ਆਪਣੇ ਕੋਲ ਗਾਵਾਂ ਹੈਗੀਆਂ ਨੇ, ਤੂੰ ਇਹਨੂੰ ਵੇਚ ਆ। ਉਸ ਸਮੇਂ ਗਾਵਾਂ ਦੀ ਕੀਮਤ ਸਿਰਫ ਦਸ ਰੁਪਏ ਹੁੰਦੀ ਸੀ। ਉਹਦੀ ਮਾਂ ਕਹਿੰਦੀ, ਜੇ ਤੈਨੂੰ ਕਿਸੇ ਨੇ ਦਸ ਰੁਪਏ ਤੋਂ ਵੱਧ ਇਸ ਦੀ ਕੀਮਤ ਦਿੱਤੀ ਤਾਂ ਤੂੰ ਮੇਰੇ ਕੋਲ ਆ ਜਾਵੀਂ, ਇੱਕ ਵਾਰੀ ਮੇਰੇ ਨਾਲ ਸਲਾਹ ਮਸ਼ਵਰਾ ਕਰੀਂ ਤੇ ਫਿਰ ਹੀ ਵੇਚੀਂ। ਕਹਿੰਦਾ ਹਜੇ ਜਾ ਕੇ ਗਾਂ ਬੰਨ੍ਹੀ ਹੀ ਸੀ ਤੇ ਇੰਨੇ ਨੂੰ ਇੱਕ ਮਨੁੱਖ ਉਸਦੇ ਕੋਲ ਆ ਗਿਆ ਤੇ ਆ ਕੇ ਕਹਿੰਦਾ, ਗਾਂ ਦੀ ਕੀਮਤ ਵੀਹ ਰੁਪਏ ਦੇਵਾਂਗਾ, ਪਰ ਤੂੰ ਹੁਣ ਇਹ ਗਾਂ ਮੈਨੂੰ ਵੇਚੇਂਗਾ। ਕਹਿੰਦਾ, ਜੀ ਤੁਸੀਂ ਕੁਝ ਸਮੇਂ ਦਾ ਇੰਤਜ਼ਾਰ ਕਰੋ, ਮੈਂ ਆਪਣੀ ਮਾਂ ਨੂੰ ਪੁੱਛ ਕੇ ਆਉਂਦਾ ਹਾਂ। ਕਹਿੰਦਾ, ਨਹੀਂ, ਵੀਹ ਰੁਪਏ ਤਾਂ ਹੀ ਮਿਲਣਗੇ ਜੇ ਹੁਣੇ ਹੀ ਦੇਵੇਂਗਾ। ਉਹ ਕਹਿੰਦਾ, ਜੀ ਨਹੀਂ। ਆਪਣੀ ਮਾਂ ਦੇ ਕੋਲ ਗਿਆ। ਕਹਿੰਦਾ, ਮਾਂ, ਉਹਦੀ ਕੀਮਤ ਕਿਸੇ ਨੇ ਵੀਹ ਰੁਪਏ ਲਗਾਈ ਹੈ। ਕਹਿੰਦੀ, ਪੁੱਤ। ਉਸਦੀ ਮਾਂ ਕਹਿੰਦੀ, ਜੇ ਇਸ ਤੋਂ ਵੀ ਜ਼ਿਆਦਾ ਕੀਮਤ ਕੋਈ ਦਵੇ ਤਾਂ ਤੂੰ ਫਿਰ ਹੀ ਵੇਚੀਂ ਤੇ ਮੇਰੇ ਨਾਲ ਆ ਕੇ ਇੱਕ ਵਾਰੀ ਸਲਾਹ ਕਰ ਲਵੀਂ। ਕਹਿੰਦੇ ਉਹ ਫਿਰ ਵਾਪਸ ਗਿਆ ਤੇ ਉੱਥੇ ਇੱਕ ਹੋਰ ਮਨੁੱਖ ਭੱਜਾ ਭੱਜਾ ਆਇਆ ਤੇ ਕਹਿੰਦਾ, ਹੁਣੇ ਇਹ ਚਾਲੀ ਰੁਪਏ 'ਚ ਮੈਨੂੰ ਦੇ ਦੇ। ਉਹ ਫਿਰ ਆਪਣੀ ਮਾਂ ਕੋਲ ਆਉਂਦਾ ਹੈ। ਉਹਦੀ ਮਾਂ ਸਮਝ ਜਾਂਦੀ ਹੈ ਕਿ ਰੱਬ ਉਹਦੀ ਪ੍ਰੀਖਿਆ ਲੈਣ ਦਿਆ ਹੈ। ਕਹਿੰਦੀ, ਪੁੱਤ, ਜਾ ਕੇ ਐਵੇਂ ਕਹਿ ਦੇ, ਜੋ ਵੀ ਹੁਣ ਗਾਂ ਲੈਣ ਆਏ, ਵੀ ਤੁਸੀਂ ਸਾਨੂੰ ਗਾਂ ਵੇਚਣ ਦੇਣੀ ਹੈ ਕਿ ਨਹੀਂ, ਸਾਡੀ ਗੁਰਬਤ ਦੂਰ ਕਰਨ ਦੇਣੀ ਹੈ ਕਿ ਨਹੀਂ। ਉਹ ਕਹਿੰਦਾ, ਜੀ ਗਾਂ ਦੇ ਸੱਠ ਰੁਪਏ ਦੇਵਾਂਗਾ, ਪਰ ਹੋਣੇ ਚਾਹੀਦੇ। ਅੱਗੋਂ ਜਿਹੜਾ ਪੁੱਤ ਸੀ ਉਹ ਕਹਿੰਦਾ, ਜੀ ਗਾਂ ਦੇ ਸੱਠ ਰੁਪਏ ਦੇਵਾਂਗਾ, ਪਰ ਗਾਂ ਹੋਣੀ ਚਾਹੀਦੀ ਹੈ। ਅੱਗੋਂ ਜਿਹੜਾ ਪੁੱਤ ਸੀ ਉਹ ਕਹਿੰਦਾ, ਮੇਰੀ ਗੱਲ ਸੁਣ, ਗਾਂ ਵੇਚਣ ਦੇਣੀ ਕਿ ਨਹੀਂ ਵੇਚਣ ਦੇਣੀ, ਸਾਡੀ ਗੁਰਬਤ ਦੂਰ ਹੋਣ ਦੇਣੀ ਹੈ ਕਿ ਨਹੀਂ? ਜਦੋਂ ਇੰਨੀ ਗੱਲ ਸੁਣੀ ਤਾਂ ਉਹ ਜਾਣ ਗਿਆ ਵੀ ਇਹਦੀ ਮਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਪ੍ਰੀਖਿਆ ਲੈਂਦੇ ਹਾਂ। ਕਹਿੰਦੇ, ਪੁੱਤ ਚੱਲ, ਮੈਂ ਤੈਨੂੰ ਇੱਕ ਗੱਲ ਦੱਸਦਾ ਹਾਂ, ਇਹ ਗਾਂ ਨੂੰ ਵੇਚਣ ਦਾ ਸਹੀ ਸਮਾਂ ਅਜੇ ਨਹੀਂ ਆਇਆ ਤੇ ਗਾਂ ਨੂੰ ਵਾਪਸ ਮੋੜ ਕੇ ਲੈ ਜਾ। ਕੋਈ ਤੇਰੇ ਕੋਲ ਗਾਂ ਲੈਣ ਆਵੇਗਾ, ਉਸ ਨੂੰ ਇੰਨਾ ਕਹੀਂ, ਇਹ ਗਾਂ ਦਾ ਮੁੱਲ ਜਿੰਨਾ ਇਹਦਾ ਭਾਰ ਹੈ ਓਨਾ ਹੀ ਮੈਨੂੰ ਸੋਨਾ ਦੇ ਦਿਓ। ਕਹਿੰਦਾ, ਠੀਕ ਹੈ। ਜਾ ਕੇ ਮਾਂ ਨੂੰ ਦੱਸਦਾ ਤੇ ਕਹਿੰਦਾ, ਮਾਂ, ਕੋਈ ਆਇਆ ਸੀ, ਕਹਿੰਦਾ ਗਾਂ ਨੂੰ ਵੇਚਣ ਦਾ ਸਮਾਂ ਹਜੇ ਨਹੀਂ ਆਇਆ। ਤੇ ਉਹਨੇ ਕਿਹਾ, ਜਦੋਂ ਕੋਈ ਲੈਣ ਆਵੇ ਤਾਂ ਕਹਿਓ ਵੀ ਜਿੰਨਾ ਗਾਂ ਦਾ ਭਾਰ ਆ ਓਨਾ ਹੀ ਮੈਨੂੰ ਤੁਸੀਂ ਸੋਨਾ ਦੇ ਦਿਓ। ਕਹਿੰਦੀ, ਠੀਕ ਹੈ। ਹੁਣ ਹੌਲੀ ਹੌਲੀ ਉਸ ਗਾਂ ਬਾਰੇ ਆਸੇ-ਪਾਸੇ ਚਰਚਾ ਹੋਣ ਲੱਗੀ।
ਹੁਣ ਉਹ ਸੇਠ ਦੇ ਕੋਲ ਵੀ ਇਹ ਗੱਲ ਪਹੁੰਚੀ। ਸੇਠ ਉਸ ਗਾਂ ਨੂੰ ਲੈਣ ਆਇਆ। ਜਦੋਂ ਗਾਂ ਲੈਣ ਲਈ ਆਇਆ ਤਾਂ ਉਹ ਕਹਿੰਦਾ, ਜੀ ਇਹਦਾ ਮੁੱਲ ਦੱਸੋ। ਉਹ ਕਹਿੰਦੇ, ਇਹਦਾ ਮੁੱਲ ਜਿੰਨਾ ਇਹਦਾ ਭਾਰ ਹੈ ਓਨਾ ਸੋਨਾ ਦੇ ਦਿਓ। ਸੇਠ ਓਨਾ ਸੋਨਾ ਦੇ ਕੇ ਉੱਥੋਂ ਚਲਾ ਗਿਆ। ਜਿਵੇਂ ਹੀ ਉਸ ਗਾਂ ਨੇ ਉਸ ਸੇਠ ਦੇ ਪੁੱਤਰ ਦੇ ਪੈਰਾਂ ਨੂੰ ਜੀਭ ਲਗਾਈ ਤੇ ਉਹਦਾ ਪੁੱਤ ਖੜ੍ਹਾ ਹੋ ਗਿਆ। ਉਸਨੇ ਦੱਸਿਆ ਵੀ ਇਸ ਛੋਟੇ ਨੇ ਮੈਨੂੰ ਮਾਰਿਆ। ਸਜ਼ਾ ਹੋ ਗਈ ਉਸ ਨੂੰ। ਹੁਣ ਇਸ ਸਭ ਤੋਂ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ ਹੈ? ਇੱਥੋਂ ਆਪਾਂ ਨੂੰ ਤਿੰਨ ਗੱਲਾਂ ਸਿੱਖਣ ਨੂੰ ਮਿਲਦੀਆਂ ਹਨ। ਜੇ ਗਾਂ ਦੇ ਜੀਭ ਲਾਉਣ ਨਾਲ ਇੰਨੀ ਤਾਕਤ ਹੈ, ਤਾਂ ਮਨੁੱਖ ਦੇ ਕਰਮ ਕਰਨ ਲਈ ਉਹ ਤਾਂ ਸੁਤੰਤਰ ਹੈ, ਉਸ ਕੋਲ ਮੱਤ ਹੈ, ਬੁੱਧ ਹੈ। ਉਹ ਨੇਕੀ ਕਰੇ ਤਾਂ ਉਸ ਕੋਲ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਜੋ ਮਾੜਾ ਕਰਦਾ ਹੈ ਉਸ ਨਾਲ ਮਾੜਾ ਹੀ ਵਾਪਰਦਾ ਹੈ। ਜੋ ਚੰਗਾ ਕਰਦਾ ਹੈ ਉਹਦੇ ਘਰ ਰੰਗ ਭਾਗ ਲੱਗ ਜਾਂਦੇ ਨੇ। ਦੂਜਾ, ਜੋ ਮਾਂ ਪਿਓ ਦਾ ਕਹਿਣਾ ਮੰਨਦਾ ਹੈ, ਉਹਨਾਂ ਦੀ ਸੇਵਾ ਕਰਦਾ ਹੈ। ਇਹ ਗੱਲ ਹਮੇਸ਼ਾ ਯਾਦ ਰੱਖਿਓ, ਮਾਂ ਪਿਓ ਦੀਆਂ ਦੁਆਵਾਂ ਵਿੱਚ ਬਹੁਤ ਤਾਕਤ ਹੁੰਦੀ ਹੈ। ਉਹਨਾਂ ਦੀਆਂ ਜਿਹੜੀਆਂ ਦੁਆਵਾਂ ਨੇ ਨਾ, ਉਹ ਦੁਨੀਆ ਦੀ ਹਰ ਸ਼ੈ ਤੁਹਾਡੀ ਝੋਲੀ ਪਾ ਸਕਦੀਆਂ ਨੇ। ਤੀਸਰਾ, ਆਪਣੇ ਪਰਮਾਤਮਾ 'ਤੇ ਭਰੋਸਾ ਕਰੋ। ਜੋ ਪਰਮਾਤਮਾ 'ਤੇ ਭਰੋਸਾ ਕਰਦਾ ਹੈ, ਉਹ ਹਮੇਸ਼ਾ ਹਮੇਸ਼ਾ ਉਸਦਾ ਘਰ ਭਰਿਆ ਰਹਿੰਦਾ ਹੈ। ਫਿਰ ਤੁਹਾਡੇ ਘਰ ਕਿਸੇ ਸ਼ੈ ਦੀ ਘਾਟ ਨਹੀਂ ਰਹਿੰਦੀ। ਹਰੇਕ ਚੀਜ਼ ਦਾ ਇੱਕ ਸਮਾਂ ਮੁਕੱਰਰ ਹੁੰਦਾ ਹੈ, ਉਸ ਸਮੇਂ ਦਾ ਇੰਤਜ਼ਾਰ ਕਰੋ, ਪਰਮਾਤਮਾ ਤੁਹਾਡੀਆਂ ਝੋਲੀਆਂ ਜ਼ਰੂਰ ਭਰਨਗੇ। ਇਸ ਕਰਕੇ ਆਪਾਂ ਆਪਣੀ ਇਸੇ ਕਰਕੇ ਆਪਾਂ ਆਪਣੇ ਕਰਮ ਕਰਨ ਲਈ ਸੁਤੰਤਰ ਹਾਂ। ਮੱਤ ਬੁੱਧ ਜਿਹੜੀ ਆਪਣੀ ਸੁਤੰਤਰ, ਇਸ ਲਈ ਨੇਕੀ ਕਰੋ, ਕਿਸੇ ਚੀਜ਼ ਦੀ ਘਾਟ ਨਹੀਂ ਰਹੇਗੀ। ਚੰਗਾ ਕਰਾਂਗੇ ਤੇ ਚੰਗਾ ਹੀ ਹੋਵੇਗਾ। ਦੂਜਾ, ਮਾਂ ਪਿਓ ਦਾ ਕਹਿਣਾ ਮੰਨੀਏ, ਉਹਨਾਂ ਦੀ ਸੇਵਾ ਕਰੀਏ। ਉਹਨਾਂ ਦੀਆਂ ਦੁਆਵਾਂ ਤਾਂ ਰੱਬ ਨੂੰ ਵੀ ਕੋਈ ਸ਼ੈ ਉਹਨੂੰ ਮੋੜਨ ਨਹੀਂ ਦਿੰਦੀਆਂ। ਆਪਣੇ ਭਾਗਾਂ 'ਚ ਜੋ ਨਹੀਂ ਲਿਖਿਆ, ਉਹ ਵੀ ਸ਼ੈ ਦਵਾ ਦਿੰਦੀਆਂ ਨੇ। ਆਪਣੇ ਪਰਮਾਤਮਾ 'ਤੇ ਭਰੋਸਾ ਕਰੋ। ਜੋ ਪਰਮਾਤਮਾ 'ਤੇ ਭਰੋਸਾ ਕਰਦਾ ਹੈ, ਪਰਮਾਤਮਾ ਪਰਮਾਤਮਾ ਹਮੇਸ਼ਾ ਹੀ ਉਸ ਦੀਆਂ ਝੋਲੀਆਂ ਭਰ ਦਿੰਦਾ ਹੈ। ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।